ਕੇਵਲ ਸਿੰਘ ਬੜਵੈਲ ਸਾਹਿਬ, ਇਹਨਾਂ ਕੋਲ ਬਹੁਤ ਮੈਟਰ ਹੈ। ਇਹਨਾਂ ਨੂੰ ਤੁਸੀਂ ਇੱਕ ਹਫ਼ਤਾ ਲਗਾਤਾਰ ਸੁਣੀ ਜਾਓ। ਵੈਸੇ ਤਾਂ ਪ੍ਰਧਾਨ ਜੀ ਨੂੰ ਵੀ ਹੈ ਕਿ ਕੋਈ ਨਾ ਕੋਈ ਨਾ ਇਦਾਂ ਚੈਨਲ ਬਣਾ ਕੇ ਨਾ ਉਹ ਚੈਨਲ ਤੇ ਲਗਾਤਾਰ ਇਹ ਬੋਲਦੇ ਰਹਿਣ, ਲਗਾਤਾਰ ਬੋਲ ਸਕਦੇ ਆ ਇਹ। ਪਰ ਸਮਾਂ ਆਪਾਂ ਛੋਟੇ ਮੋਟੇ ਲੀਡਰ ਦਾ ਮਾੜਾ ਮੋਟਾ ਆ ਉਂਗਲੀ ਹੱਥ 'ਚ ਲਾ ਦਈਏ ਵੀ ਪ੍ਰਧਾਨ ਜੀ ਬਸ ਕਰੋ। ਹੁਣ ਇਹਨਾਂ ਨੂੰ ਇਹਨਾਂ ਕੋਲ ਸਿੱਖਿਆ ਸਭ ਕੁਝ, ਇਹਨਾਂ ਤੋਂ ਇਹਨਾਂ ਕੋਲ ਭੰਡਾਰ ਹੈ ਸਿੱਖਿਆ ਦਾ, ਤੇ ਇਹਨਾਂ ਦਾ ਅਸੀਂ ਧੰਨਵਾਦੀ ਹਾਂ ਤੇ ਜਿਹੜੇ ਇੰਨੀ ਫਿਕਰਮੰਦੀ ਕਰਦੇ ਆ ਤੇ ਫਿਰ ਵੀ ਸਾਡੇ ਨਾਲ ਚੱਲਦੇ ਨੇ। ਤੇ ਹੁਣ ਤੁਹਾਡੇ ਰੂਬਰੂ ਹੋ ਰਹੇ ਨੇ ਮਾਨਯੋਗ ਸਾਥੀ ਰਘਵੀਰ ਸਿੰਘ ਜੀ, ਜਿਹੜੇ ਕਿ ਟੈਕਨੀਕਲ ਸਰਵਿਸ ਯੂਨੀਅਨ ਦੇ ਸੂਬੇ ਦੇ ਆਗੂ ਨੇ। ਤੇ ਮੈਂ ਇੱਕ ਨਾਰਾ ਲਾਣਾ, ਪਰ ਮੈਂ ਨਾਰਾ ਤੁਹਾਨੂੰ ਮਾਈਕ ਤੋਂ ਬਿਨਾਂ ਲਾਣਾ, ਉਹ ਚੰਡੀਗੜ੍ਹ ਜਿੰਦਾਬਾਦ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹੋਸ਼ ਮੇ ਆਓ, ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਨਿੱਜੀਕਰਨ ਨਹੀਂ ਚਲੇਗਾ, ਨਿੱਜੀਕਰਨ ਨਹੀਂ ਚਲੇਗਾ। ਇਹ ਤੁਹਾਡੇ ਰੂਹ
ਜਿਹੜੇ ਪਿੱਠ ਕਰੀ ਬੈਠੇ ਨੇ,
ਤਾਊ ਨਾ ਨਾ ਤਾਂ ਤੂੰ ਆਪ ਖਾਦੇ ਬਿਸਕੁਟ, ਨਾ ਕਿਸੇ ਨੂੰ ਖਾਣ ਦੇ।
ਨਾਰਾਜ਼ ਆ ਵੀਰੇ ਸਾਡੇ ਨਾਲ। ਪਰ ਇਹ ਜੋਸ਼ ਪੈਦਾ ਹੋਵੇ ਵੀ ਅਸੀਂ ਇਸ ਨਿਕੰਮੀ ਮੈਨੇਜਮੈਂਟ ਤੋਂ, ਨਿਕੰਮੀ ਸਰਕਾਰਾਂ ਤੋਂ ਅਸੀਂ ਦੁਖੀ ਆ, ਅਸੀਂ ਪਰੇਸ਼ਾਨ ਆ। ਜਿਹੜਾ ਤਾਂ ਸਾਥੀ ਭਗਵੰਤ ਮਾਨ ਦਾ ਜਾਂ ਬਿਜਲੀ ਮੰਤਰੀ ਦਾ ਰਿਸ਼ਤੇਦਾਰ, ਉਹ ਬੇਸ਼ੱਕ ਹੱਥ ਨਾ ਖੜਾ ਕਰੇ, ਜਾਂ ਚੇਅਰਮੈਨ ਦਾ ਕੋਈ ਭਤੀਜਾ ਲੱਗਦਾ ਜਾਂ ਕੋਈ ਉਹਦੇ ਨੇੜੇ ਲੱਗਦਾ, ਉਹ ਨਾ ਖੜਾ ਕਰੇ। ਜਿਹੜੇ ਨਾਰੇ ਦਾ ਜਵਾਬ ਜਿਹੜਾ ਠੋਕ ਵਜਾ ਕੇ ਦਿਓ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੰਡ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ। ਭੰਡ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ। ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਨੀਆਂ ਮੰਗਾਂ ਦੇ ਨੋਟੀਫਿਕੇਸ਼ਨ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੂਝਦੇ ਜੁਝਾਰ ਲੋਕ, ਫਿੱਟੇ ਮੂੰਹ ਗੱਦਾਰ ਲੋਕ। ਜੂਝਦੇ ਜੁਝਾਰ ਲੋਕ, ਫਿੱਟੇ ਮੂੰਹ ਗੱਦਾਰ ਲੋਕ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਡੀਏ ਦੀਆਂ ਜਾਮ ਕੀਤੀਆਂ ਕਿਸ਼ਤਾਂ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਡੀਏ ਦੀਆਂ ਜਾਮ ਕੀਤੀਆਂ ਕਿਸ਼ਤਾਂ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਬੰਦ ਕੀਤੀ ਭਰਤੀ ਰੈਗੂਲਰ ਭਰਤੀ ਚਾਲੂ ਕਰੋ, ਚਾਲੂ ਕਰੋ। ਠੇਕੇਦਾਰੀ ਸਿਸਟਮ ਨਹੀਂ ਚੱਲੇਗਾ, ਨਹੀਂ ਚੱਲੇਗਾ, ਨਹੀਂ ਚੱਲੇਗਾ। ਠੇਕੇਦਾਰੀ ਸਿਸਟਮ ਨਹੀਂ ਚੱਲੇਗਾ, ਨਹੀਂ ਚੱਲੇਗਾ, ਨਹੀਂ। ਧੰਨਵਾਦ ਸਾਥੀਓ। ਮੇਰੇ ਤੋਂ ਪਹਿਲਾਂ ਤੁਹਾਡੇ ਨਾਲ ਸੂਝਵਾਨ ਲੀਡਰਸ਼ਿਪ ਨੇ ਬਹੁਤ ਸਾਰੇ ਵਿਚਾਰ ਸਾਂਝੇ ਕੀਤੇ ਆ।
ਜਿਹਦੇ ਵਿੱਚ ਉਹਨਾਂ ਨੇ ਆਪਣੇ ਐਂਗਲ ਤੋਂ ਆਪਣੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਆ। ਸਾਨੂੰ ਸੰਘਰਸ਼ਾਂ ਦੇ ਵਿੱਚ ਸਾਥੀਓ ਕਿਉਂ ਆਉਣਾ ਪਿਆ, ਮੈਂ ਥੋੜਾ ਜਿਹਾ ਇਹਦੇ ਵਾਸਤੇ ਤੁਹਾਨੂੰ ਅਪਡੇਟ ਕਰਾਂਗਾ, ਕਿਉਂਕਿ ਬਹੁਤ ਸਾਰੇ ਜਿਹੜੇ ਸਾਥੀ ਹੁੰਦੇ ਨੇ ਸਬ ਡਿਵੀਜ਼ਨਾਂ ਡਿਵੀਜ਼ਨਾਂ ਦੇ ਵਿੱਚ, ਉਹਨਾਂ ਤੱਕ ਗੱਲ ਪਹੁੰਚਦੀ ਨਹੀਂ ਵੀ ਲੜਾਈ ਹੈ ਕੀ ਆ। ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਵੀ ਸਾਡੀਆਂ ਮੰਗਾਂ ਕੀ ਨੇ। ਸਭ ਤੋਂ ਵੱਡੀ ਤਾਂ ਸਾਡੀ ਪਹਿਲੀ ਮੰਗ ਇਹ ਆ ਵੀ ਜਿਹੜੀ ਪੰਤਾਲੀ ਹਜ਼ਾਰ ਪੋਸਟ ਬਿਜਲੀ ਬੋਰਡ ਦੇ ਪਾਵਰਕਾਮ ਦੇ ਵਿੱਚ ਖਾਲੀ ਪਈ ਆ, ਉਹਨੂੰ ਭਰਿਆ ਜਾਵੇ। ਇਹ ਮੰਗ ਜੇਕਰ ਪੰਤਾਲੀ ਹਜ਼ਾਰ ਸਾਡੇ ਕੋਲੇ ਬੰਦਾ ਮੁਲਾਜ਼ਮ ਆ ਜਾਵੇ ਤਾਂ ਸਾਡੇ ਇੱਕ ਜਿਹੜੇ ਰੋਜ਼ ਦੇ ਐਕਸੀਡੈਂਟ ਨੇ ਉਹ ਘਟ ਸਕਦੇ ਆ। ਐਕਸੀਡੈਂਟ ਕਿਉਂ ਵਾਪਰਦੇ ਨੇ? ਜਦੋਂ ਘੱਟ ਬੰਦਿਆਂ ਨੂੰ ਕੰਮ ਕਰਨ ਜਾਣਾ ਪੈਂਦਾ, ਇੱਕ ਦੋ ਬੰਦਿਆਂ ਨੂੰ ਕੰਮ ਕਰਨ ਜਾਣਾ ਪੈਂਦਾ। ਕਈ ਵਾਰੀ ਕੀ ਹੁੰਦਾ, ਹੁਣ ਗੱਲ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਸਾਹਨੇਵਾਲ ਦੇ ਵਿੱਚ ਇੱਕ ਹਾਦਸਾ ਵਾਪਰਿਆ। ਉਹ ਸਾਥੀ ਕੋਈ ਏਪੀ ਦਾ ਫੀਡਰ ਸੀ, ਉਹਦੀ ਕੰਪਲੇਂਟ ਕਰਨ ਗਿਆ, ਉਹਦੇ ਨਾਲ ਇੱਕ ਸਾਥੀ ਰੈਗੂਲਰ ਮੁਲਾਜ਼ਮ ਸਾਡਾ ਗਿਆ, ਉਹ ਨਵਾਂ ਸੀ, ਉਹਨੂੰ ਇੰਨੀ ਨੌਲੇਜ ਨਹੀਂ ਸੀ, ਸ਼ਾਇਦ ਤੁਹਾਡੇ ਜਾਣਕਾਰ ਵਿੱਚ ਹੋਵੇਗੀ ਗੱਲ ਇਹ।
ਇੱਕ ਵਾਰ ਮਾਈਕ ਤੇ ਕਹਿ ਦੀ ਜਿਹੜੇ ਫੋਕਲ
ਉਹ ਫੀਡਰ ਜਿਹੜਾ ਸੀ ਫਾਲਟੀ ਸੀ, ਉਹਨੇ ਕਹਿਤਾ ਵੀ ਸਾਡੇ ਟਰਾਂਸਫਾਰਮਰ ਦਾ ਫਿਊਜ਼ ਉੜਿਆ ਯਾਰ, ਤੁਸੀਂ ਉਹ ਲਾ ਦਿਓ, ਜੈਂਪਰ ਉੜਿਆ ਹੋਇਆ। ਉਹਨੇ ਕਿਹਾ ਵੀ ਫੀਡਰ ਤਾਂ ਫਾਲਟੀ ਆ। ਉਹਨੇ ਸੁੱਚ ਕੱਟਿਆ ਆਪਣੇ ਵੱਲੋਂ ਕੰਟਰੋਲਰ, ਔਰ ਦੇਖਿਆ ਕਿ ਉਹਦੇ ਵਿੱਚੋਂ ਦੋ ਬਲੇਡ ਬਾਹਰ ਆ ਗਏ ਸੀ, ਇੱਕ ਬਾਹਰ ਨਹੀਂ ਆਇਆ। ਉਹ ਤੀਜੇ ਸਾਥੀ ਜਿਹੜਾ ਨਾਲ ਉਹਦੇ ਸਾਥੀ ਸੀਗਾ, ਉਹਨੂੰ ਇੰਨੀ ਨੌਲੇਜ ਨਹੀਂ ਸੀ, ਉਹ ਕਹਿੰਦਾ ਯਾਰ ਵੀ ਮੈਂ ਉੱਪਰ ਚੜ੍ਹ ਕੇ ਸੱਟ ਮਾਰ ਕੇ ਬਲੇਡ ਬਾਹਰ ਕਰ ਦਿੰਦਾ, ਕਿਉਂਕਿ ਫੀਡਰ ਦਾ ਫਾਲਟ ਹੀ ਆ ਕੱਲ੍ਹ ਦਾ। ਜਦੋਂ ਸਾਥੀਓ ਉੱਪਰ ਚੜ੍ਹਿਆ ਤਾਂ ਪਹਿਲਾਂ ਪਲਾਸ ਮਾਰਿਆ, ਉਸ ਤੋਂ ਬਾਅਦ ਨਹੀਂ ਨਿਕਲਿਆ ਤਾਂ ਹੱਥ ਦੇ ਨਾਲ ਬਾਹਰ ਕੱਢਣ ਲੱਗਿਆ, ਜਦ ਹੀ ਉਹਨੂੰ ਕਰੰਟ ਲੱਗਿਆ, ਬਾਪ ਥੱਲੇ ਡਿੱਗਿਆ ਉਹ ਔਰ ਉਹਦੀ ਮੌਤ ਹੋਈ ਆ। ਕਹਿਣ ਤੋਂ ਭਾਵ ਕਿ ਉਹ ਫੀਡਰ ਫਾਲਟੀ ਸੀ, ਸਾਥੀ ਨੂੰ ਇੰਨੀ ਨੌਲੇਜ ਨਹੀਂ ਸੀ ਔਰ ਉਹ ਹਾਦਸਾ ਵਾਪਰਿਆ। ਉਹ ਲਾਈਨ ਕਿਤੇ ਨਾ ਕਿਤੇ ਲਾਈਵ ਲਾਈਨ ਦੇ ਨਾਲ ਫੇਸ ਟੂ ਫੇਸ ਹੋਈ ਹੋਈ ਸੀ, ਚੱਲਦੀ ਲਾਈਨ ਦੇ ਨਾਲ। ਉਹ ਫੀਡਰ ਫਾਲਟੀ ਉਤਾਰ ਸੀ, ਉਹਦਾ ਫਾਲਟ ਕੱਢਿਆ ਨਹੀਂ ਸੀ। ਬਾਅਦ 'ਚ ਕੀ ਹੁੰਦਾ, ਕਰ ਦਿਓ ਜੀ ਜੇਈ ਦੇ ਉੱਤੇ ਐਫ ਆਈ ਆਰ, ਜਾਂ ਕਰ ਦਿਓ ਜਿਹੜੇ ਉਸ ਏਰੀਏ ਦੇ ਲਾਈਨਮੈਨ ਆ ਉਹਨਾਂ ਤੇ ਐਫ ਆਈ ਆਰ। ਇਹ ਹਾਦਸੇ ਕਿਉਂ ਵਾਪਰਦੇ ਆ ਇਸ ਤਰ੍ਹਾਂ ਦੇ? ਕਿਉਂਕਿ ਸਾਡੇ ਕੋਲੇ ਜਿਹੜੀ ਮੈਨ ਪਾਵਰ ਘੱਟ ਕਰਕੇ। ਸਾਥੀ ਕੇਵਲ ਸਿੰਘ ਜੀ ਹੁਣੇ ਸਾਡੇ ਪੁਰਾਣੇ ਬੈਠੇ ਨੇ, ਰਿਸ਼ਪਾਲ ਜੀ ਬੈਠੇ ਨੇ। ਅੱਜ ਤੋਂ ਜੇ ਅਸੀਂ ਵੀਹ ਪੱਚੀ ਸਾਲ ਪਿੱਛੇ ਜਾ ਕੇ ਦੇਖ ਲਈਏ ਤਾਂ ਬਹੁਤ ਘੱਟ, ਸਾਲ ਦੇ ਵਿੱਚ ਇੱਕ ਜਾਂ ਦੋ ਹਾਦਸੇ ਹੁੰਦੇ ਸੀ, ਔਰ ਹੁਣ ਮੈਂ ਕਹਿੰਦਾ ਵੀ ਇਹੋ ਜਿਹਾ ਕੋਈ ਦਿਨ ਨਹੀਂ ਲੰਘਦਾ ਹੈਗਾ ਜਿੱਦਣ ਹਾਦਸਾ ਨਾ ਹੁੰਦਾ ਹੋਵੇ। ਕਾਰਨ ਕੀ ਆ? ਬੰਦਿਆਂ ਦੀ ਘਾਟ।
ਅਸੀਂ ਇਹ ਮੰਗ ਕੀਤੀ ਕਿ ਪੰਤਾਲੀ ਹਜ਼ਾਰ ਪੋਸਟਾਂ ਭਰੋ, ਪਰ ਐਡੀ ਭ੍ਰਿਸ਼ਟ ਮੈਨੇਜਮੈਂਟ ਆ, ਉਲਟਾ ਠੇਕੇਦਾਰੀ ਸਿਸਟਮ ਨੂੰ ਬੜਾਵਾ ਦੇ ਰਹੀ ਆ, ਪ੍ਰਾਈਵੇਟੇਸ਼ਨ ਵੱਲ ਵੱਧ ਰਹੀ ਆ। ਇਹ ਕੋਈ ਪ੍ਰਾਈਵੇਟੇਸ਼ਨ ਜਿਹੜਾ ਇਹ ਮਸਲੇ ਦਾ ਹੱਲ ਨਹੀਂ ਹੈ। ਹੱਲ ਤਾਂ ਰੈਗੂਲਰ ਭਰਤੀ ਕਰਕੇ ਹੋਣਾ। ਜਿਸ ਤਰ੍ਹਾਂ ਇੱਥੇ ਸਾਡੇ ਸਾਥੀ ਪਹਿਲਾਂ ਕਹਿ ਕੇ ਗਏ ਨੇ ਵੀ ਪ੍ਰਾਈਵੇਟ ਦਾ ਫਿਰ ਇਹ ਆ ਵੀ ਜਦੋਂ ਮਰਜ਼ੀ ਕਿਸੇ ਨੂੰ ਤੁਸੀਂ ਡਿਊਟੀ ਤੇ ਰੱਖ ਲਓ, ਜਦੋਂ ਮਰਜ਼ੀ ਡਿਊਟੀ ਤੋਂ ਕੱਢ ਦਿਓ। ਔਰ ਉਹਦੇ ਨਾਲ ਫਿਰ ਪ੍ਰਾਈਵੇਟ ਦੇ ਵਿੱਚ ਬੰਦਿਆਂ ਨੂੰ ਓਨਾ ਡਰ ਵੀ ਨਹੀਂ ਹੁੰਦਾ ਵੀ ਸਾਡਾ ਕੋਈ ਬਦਲੀ ਜਾਂ ਚਾਰਜ ਸ਼ੀਟ ਹੋਣੀ ਆ। ਉਹ ਆਪਣੀਆਂ ਮਨਮਰਜ਼ੀਆਂ ਵੀ ਕਰਦੀਆਂ ਕਰਦੇ ਨੇ, ਜਿਹਦੇ ਵਿੱਚ ਆਹ ਤੁਹਾਡੇ ਸਾਹਮਣੇ ਇੱਕ ਨਵਾਂ ਨਵਾਂ ਕੇਸ ਅਗਰ ਨਗਰ ਦਾ ਆਇਆ। ਸਿਕਿਉਰਟੀਆਂ ਜਮ੍ਹਾਂ ਨਹੀਂ ਹੋਈਆਂ, ਲੋਕਾਂ ਦੇ ਮੀਟਰ ਲੱਗ ਗਏ। ਕਿਹਨੇ ਕੀਤੇ? ਪ੍ਰਾਈਵੇਟ ਬੰਦੇ ਨੇ। ਸਜ਼ਾ ਕਿਹਨੂੰ ਮਿਲ ਗਈ? ਰੈਗੂਲਰ ਬੰਦਿਆਂ ਨੂੰ। ਸੋ ਅਸੀਂ ਇਹ ਮੰਗ ਕਰਦੇ ਹਾਂ ਵੀ ਰੈਗੂਲਰ ਭਰਤੀ ਕਰੋ। ਔਰ ਇਹ ਅਸੀਂ ਜਿਹੜਾ ਆਪਣਾ ਮੰਗ ਪੱਤਰ ਆ, ਅਪ੍ਰੈਲ ਦੇ ਵਿੱਚ ਸਾਡੇ ਬਿਜਲੀ ਦੀ ਮੈਨੇਜਮੈਂਟ ਨੂੰ, ਪਾਵਰਕਾਮ ਦੀ ਮੈਨੇਜਮੈਂਟ ਚੇਅਰਮੈਨ ਨੂੰ ਦਿੱਤਾ ਸੀ, ਔਰ ਉਹਨਾਂ ਨੇ ਸਾਡੇ ਨਾਲ ਉਸ ਮੰਗ ਪੱਤਰ ਦੇ ਉੱਤੇ ਦੋ ਛੇ ਨੂੰ ਮੀਟਿੰਗ ਕੀਤੀ, ਔਰ ਉਹ ਮੀਟਿੰਗ ਜਿਹੜੀ ਸੀ ਬਿਜਲੀ ਮੰਤਰੀ ਦੀ ਹਾਜ਼ਰੀ ਦੇ ਵਿੱਚ ਹੋਈ ਆ ਮੋਹਾਲੀ ਦੇ ਵਿੱਚ। ਔਰ ਉੱਥੇ ਉਹਨੇ ਸਹਿਮਤੀਆਂ ਦਿੱਤੀਆਂ ਕਿ ਇਹ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਸਾਰੀਆਂ ਹੀ ਮੰਨਣਯੋਗ ਨੇ, ਸਾਰੀਆਂ ਹੀ ਜਾਇਜ਼ ਨੇ, ਔਰ ਤੁਸੀਂ ਸਾਨੂੰ ਦਸ ਦਿਨ ਦਾ ਟਾਈਮ ਦਿਓ, ਅਸੀਂ ਇਹਦੇ ਉੱਤੇ ਤੁਹਾਨੂੰ ਨੋਟੀਫਿਕੇਸ਼ਨ ਜਾਰੀ ਕਰ ਦਾਂਗੇ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅਸੀਂ ਘੱਟੋ ਘੱਟ ਵੀਹ ਦਿਨ ਵੇਟ ਕੀਤੀ, ਵੀਹ ਦਿਨ ਦੇ ਵਿੱਚ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ। ਔਰ ਫਿਰ ਅਸੀਂ ਪੱਚੀ ਤਰੀਕ ਨੂੰ, ਪੱਚੀ ਛੇ ਨੂੰ ਮੀਟਿੰਗ ਕਰਕੇ ਵਰਕ ਟੂ ਰੂਲ the programme ਦਿੱਤਾ, ਔਰ ਘੱਟ ਕਿਤੇ ਵੱਧ ਹੋਇਆ, ਉਹਦਾ ਵੀ ਅਸਰ ਹੋਇਆ। Work to work to rule ਤੇ ਚੱਲਦਿਆਂ ਚੱਲਦਿਆਂ ਅਸੀਂ ਕਿਹਾ ਵੀ ਸ਼ਾਇਦ ਮੈਨੇਜਮੈਂਟ ਕੋਈ ਨਾ ਕੋਈ ਸਰਕੂਲਰ ਕਰੂ, ਪਰ ਨਹੀਂ। ਫਿਰ ਮੈਂ ਉਹਨਾਂ ਦਾ ਦਿਲੋਂ ਰਿਣੀ ਆ, ਧੰਨਵਾਦ ਕਰਦਾ, ਕਿਉਂਕਿ ਉੱਥੇ ਐਡਾ ਵੱਡਾ ਇਕੱਠ ਤੁਸੀਂ ਲੋਕਾਂ ਨੇ ਦਿਖਾਇਆ ਵੀ ਸਾਡਾ ਜਿਹੜਾ ਉੱਥੇ ਪੰਡਾਲ ਲੱਗਿਆ ਸੀ ਉਹ ਛੋਟਾ ਪੈ ਗਿਆ ਸੀ, ਔਰ ਜਿੰਨੇ ਲੋਕ ਪੰਡਾਲ ਦੇ ਵਿੱਚ ਬੈਠੇ ਸੀ ਉਸ ਤੋਂ ਵੱਧ ਜਿਹੜੇ ਬਾਹਰ ਖੜੇ ਸੀਗੇ। ਮੈਂ ਇਸ ਵਾਸਤੇ ਤੁਹਾਡਾ ਧੰਨਵਾਦ ਕਰਦਾ। ਔਰ ਉਸ ਮੀਟਿੰਗ ਦੇ ਵਿੱਚ ਡਾਇਰੈਕਟਰ ਸਾਹਿਬ ਸਾਡੇ ਆਪ ਆਏ, ਸਰਦਾਰ ਇੰਦਰਪਾਲ ਸਿੰਘ ਜੀ, ਜਿਹੜੇ ਇੱਥੇ ਚੀਫ ਇੰਜੀਨੀਅਰ ਵੀ ਰਹਿ ਕੇ ਗਏ ਨੇ, ਔਰ ਉਹ ਸਾਨੂੰ ਉੱਥੇ ਮੀਟਿੰਗ ਦੇ ਕੇ ਗਏ ਕਿ ਛੇ ਤਰੀਕ ਨੂੰ ਤੁਹਾਡੀ ਮੀਟਿੰਗ ਜਿਹੜੀ ਆ ਉਹ ਹੋਵੇਗੀ। ਛੇ ਤਰੀਕ ਨੂੰ ਸਾਥੀਓ ਮੀਟਿੰਗ ਬਿਜਲੀ ਮੰਤਰੀ ਦੀ, ਛੇ ਅੱਠ ਦੀ ਮੀਟਿੰਗ ਬਿਜਲੀ ਮੰਤਰੀ ਦੀ ਹਾਜ਼ਰੀ ਦੇ ਵਿੱਚ ਹੋਈ ਆ।
ਮੋਹਾਲੀ ਦੇ ਵਿੱਚ। ਔਰ ਉਸ ਟਾਈਮ ਤੇ ਫਿਰ ਉਹੀ ਗੱਲਾਂ ਜਿਹੜੀਆਂ ਉਹਨਾਂ ਨੇ ਦੋ ਛੇ ਨੂੰ ਸਾਂਝੀਆਂ ਕੀਤੀਆਂ ਸਾਡੇ ਨਾਲ, ਮੰਨੀਆਂ ਕਿ ਆਹ ਵੀ ਹੋ ਜੂ, ਆਹ ਵੀ ਹੋ ਜੂ, ਆਹ ਵੀ ਹੋ ਜੂ। ਅਸੀਂ ਉਹਨਾਂ ਨੂੰ ਕਿਹਾ ਜੀ ਹੋ ਜੂ ਨਹੀਂ ਹੋ ਜੂ ਤਾਂ ਤੁਸੀਂ ਦੋ ਛੇ ਨੂੰ ਵੀ ਕਹਿਤਾ ਸੀ, ਔਰ ਹੁਣ ਦੱਸੋ ਤੁਸੀਂ ਕੀ ਲੈ ਕੇ ਆਏ ਹੋ, ਨੋਟੀਫਿਕੇਸ਼ਨ ਕਿਹੜੇ ਕਰਦੇ ਹੋ, ਕਿਹੜੇ ਸਾਡੇ ਹੱਥ ਦੇ ਵਿੱਚ ਦਿੰਦੇ ਹੋ? ਨਹੀਂ, ਤੁਸੀਂ ਸੰਘਰਸ਼ ਵਾਪਸ ਲੈ ਲਓ ਤੇ ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਆ ਬੀਓਡੀ ਚ ਕਰ ਦਾਂਗੇ, ਆ ਅਸੀਂ ਉਹਦੇ ਨਾਲ ਜਿਹੜਾ ਚੀਮਾ ਸਾਹਿਬ ਆ ਵਿੱਤ ਮੰਤਰੀ ਉਹਨਾਂ ਨਾਲ ਕਰ ਲਾਂਗੇ, ਆ ਪੰਜਾਬ ਸਰਕਾਰ ਨਾਲ ਉਹਨਾਂ ਨਾਲ ਕਰ ਲਾਂਗੇ। ਮਤਲਬ ਲਾਰੇ। ਅਸੀਂ ਬਾਹਰ ਆ ਕੇ ਫਿਰ ਸਾਡੀ ਸੰਤੁਸ਼ਟੀ ਸੀ ਇਸ ਗੱਲ ਦੇ ਵਿੱਚ, ਅਸੀਂ ਫਿਰ ਨਾਰੇ ਲਾਏ ਔਰ ਬਿਜਲੀ ਮੰਤਰੀ ਦੀ ਕਾਰ ਘੇਰ ਕੇ ਉਹਦੇ ਕਾਰ ਦੇ ਬਾਹਰ ਮੂਹਰੇ ਖੜ ਕੇ ਨਾਰੇ ਲਾ ਕੇ ਆਏ ਕਿ ਇਹ ਨਿਕੰਮਾ ਬਿਜਲੀ ਮੰਤਰੀ ਆ, ਇਹਦੇ ਪੱਲੇ ਕੁੱਖ ਕੁਛ ਨਹੀਂ ਹੈਗਾ। ਔਰ ਜਦੋਂ ਪਹਿਲੀ ਮੀਟਿੰਗ ਅਸੀਂ ਬਿਜਲੀ ਮੰਤਰੀ ਦੇ ਨਾਲ ਕੀਤੀ ਸੀ ਤਾਂ ਉਸ ਦੇ ਟਾਈਮ ਬੜੇ ਹਾਸੋਹੀਣੀ ਗੱਲ ਉਹਨੇ ਕਹੀ ਕਿ ਮੈਨੂੰ ਤਾਂ ਇਹਨਾਂ ਨੇ ਐਵੇਂ ਧੱਕੇ ਨਾਲ ਬਿਜਲੀ ਮੰਤਰੀ ਲਾਤਾ, ਮੈਨੂੰ ਤਾਂ ਪਤਾ ਹੀ ਕੱਖ ਨਹੀਂ। ਅਸੀਂ ਕਿਹਾ ਜੀ ਨਹੀਂ ਪਤਾ ਫਿਰ ਛੱਡ ਕੇ ਚੱਲ ਜਾਓ ਤੁਸੀਂ, ਜੇ ਤੁਹਾਨੂੰ ਪਤਾ ਹੀ ਨਹੀਂ ਹੈ। ਕਹਿੰਦਾ ਯਾਰ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ P S P C L P S T C L ਕੀ ਹੁੰਦੀ ਹੈ, ਬਿਜਲੀ ਤਾਂ ਕਹਿੰਦਾ ਇੱਕੋ ਹੀ ਆ ਯਾਰ। ਅਸੀਂ ਕਿਹਾ ਅਸੀਂ ਵੀ ਕਹਿੰਦੇ ਆ ਵੀ ਇੱਕੋ ਹੀ ਆ, ਇੱਕ ਚੇਅਰਮੈਨ ਹੋਣਾ ਚਾਹੀਦਾ। ਇਹਨਾਂ ਨੇ ਆਪਣੀਆਂ ਘਰ ਭਰਨ ਵਾਸਤੇ ਦੋ ਦੋ ਸੀਐਮਡੀ ਲਾਏ ਹੋਏ ਨੇ ਵੱਖਰੇ, ਇਹਨਾਂ ਨੇ ਐਕਸੀਅਨ ਤੇ ਐਸਡੀਓ ਉੱਥੇ ਕ- ਕੀਤੇ ਨੇ ਕ੍ਰੀਏਟ। ਤੇ ਪਹਿਲਾਂ ਇੱਕੋ ਹੀ ਹੁੰਦਾ ਸੀਗਾ ਜਦੋਂ ਪਾਵਰਕਾਮ ਦੀਆਂ ਕਾਰਪੋਰੇਸ਼ਨਾਂ ਨਹੀਂ ਸੀ ਬਣੀਆਂ, ਬਿਜਲੀ ਬੋਰਡ ਦੀਆਂ ਕਾਰਪੋਰੇਸ਼ਨਾਂ ਬਣ ਕੇ ਹੀ ਇਹ ਦੋ ਹੋਏ ਨੇ। ਉਸ ਤੋਂ ਬਾਅਦ ਜਦੋਂ ਅਸੀਂ ਨਾਅਰੇਬਾਜ਼ੀ ਕਰਤੀ, ਫਿਰ ਅਸੀਂ ਆਪਣੇ ਅੰਬ ਸਾਹਿਬ ਬੈਠ ਕੇ ਮੀਟਿੰਗ ਕੀਤੀ, ਸੰਘਰਸ਼ ਦੇਤਾ ਵੀ ਆਪਾਂ ਦਸ, ਗਿਆਰਾਂ, ਬਾਰਾਂ, ਤੇਰਾਂ ਤਰੀਕ ਦੀ ਮਾਸ ਕੈਜੂਅਲ ਲੀਵ ਤੇ ਜਾਵਾਂਗੇ, ਔਰ ਦੇ ਕੇ ਉਹਨਾਂ ਨੂੰ ਅਸੀਂ ਵਾਪਸ ਆਪਣੇ ਘਰ ਆ ਗਏ। ਫਿਰ ਮੈਨੇਜਮੈਂਟ ਨੂੰ ਜਿਹੜੀ ਹੱਥਾਂ ਪੈਰਾਂ ਦੀ ਪਈ, ਫਿਰ ਸਾਨੂੰ ਉਹਨਾਂ ਨੇ ਅੱਠ ਤਰੀਕ ਨੂੰ ਸਾਥੀਓ ਪਟਿਆਲੇ ਦੇ ਵਿੱਚ ਬੁਲਾਇਆ ਔਰ ਪਟਿਆਲੇ ਦੇ ਵਿੱਚ ਸਾਡੇ ਨਾਲ ਮੀਟਿੰਗ ਕੀਤੀ ਔਰ ਉਸ ਮੀਟਿੰਗ ਦੇ ਵਿੱਚ।